ਕੁਝ ਪ੍ਰੇਮੀਆਂ ਨਾਲ ਜਦ ਬਾਬਾ ਨੰਦ ਸਿੰਘ ਜੀ ਭੁੱਚੋ ਪੁੱਜੇ ਤਾਂ ਉੱਥੇ ਅਨੋਖਾ ਹੀ ਨਜ਼ਾਰਾ ਦੇਖਿਆ। ਮਹਾਂਪੁਰਖਾਂ ਦੇ ਸਰੀਰ ਨੂੰ ਚਿਖਾ ਤੇ ਰੱਖ ਕੇ ਲਾਂਬੂ ਲਾ ਦਿੱਤਾ ਗਿਆ ਸੀ। ਜਾਂਦਿਆਂ ਹੀ ਬਾਬਾ ਜੀ ਨੇ ਮੱਥਾ ਟੇਕਿਆ, ਚਿਖਾ ਦੀ ਪਰਕਰਮਾ ਕੀਤੀ ਅਤੇ ਕੋਈ ਸ਼ਬਦ ਪੜ੍ਹ ਕੇ ਫੁੱਲ ਚਿਖਾ ਵਿੱਚ ਸੁੱਟੇ। ਇਸ ਸਮੇਂ ਬਾਬਾ ਜੀ ਦੀਆਂ ਅੱਖਾਂ 'ਚੋਂ ਨੀਰ ਵਹਿ ਤੁਰਿਆ। ਦੁਸ਼ਟੋ, ਇਹ ਕੀ ਕੀਤਾ? ਚਿਖਾ ਦੇਖ ਕੇ ਜੋ ਖੋਬ ਬਾਬਾ ਜੀ ਨੂੰ ਹੋਇਆ ਸੀ, ਰਸਨਾ ਰਾਹੀਂ ਪ੍ਰਗਟ ਹੋਣ ਲੱਗਾ। ਕਿੱਡਾ ਅਪਰਾਧ ਕਮਾਇਆ ਏ, ਮਹਾਂਪੁਰਖਾਂ ਨੂੰ ਜਿਉਂਦਿਆਂ ਹੀ ਅਗਨ ਭੇਟ ਕਰ ਦਿੱਤਾ। ਕਿੱਥੇ ਭਰੋਗੇ? ਜਿਨ੍ਹਾਂ ਨੇ ਸਾਰੀ ਉਮਰ ਅੱਗ ਮੱਥੇ ਨਹੀਂ ਲਾਈ, ਉਹਨਾਂ ਦਾ ਸਰੀਰ ਅਗਨ ਭੇਟ ਕਰ ਦਿੱਤਾ। ਐਡਾ ਕਹਿਰ! ਬਾਬਾ ਜੀ ਦੇ ਬਚਨ ਸੁਣ ਕੇ ਚਾਰੇ ਪਾਸੇ ਚੁੱਪ ਵਰਤ ਗਈ। ਮਹਾਂਪੁਰਖ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਜੋਤੀ ਜੋਤ ਸਮਾਏ ਸਨ। ਅਭਿਆਸੀ ਮਹਾਂਪੁਰਖਾਂ ਦੇ ਸਵਾਸ ਦਸਮ ਦੁਆਰ ਤੋਂ ਹੌਲੀ-ਹੌਲੀ ਨਿਕਲਦੇ ਨੇ। ਉਹ ਦੁਸ਼ਟੋ, ਕਿੱਡਾ ਕਹਿਰ ਕਮਾਇਆ! ਬਾਬਾ ਜੀ ਨੂੰ ਬਹੁਤ ਖੋਬ ਹੋਇਆ ਸੀ। ਸਾਰੇ ਥਰ-ਥਰ ਕੰਬ ਰਹੇ ਸਨ। ਕਿਸੇ ਨੂੰ ਕੁਝ ਬੋਲਣ ਦੀ ਹਿੰਮਤ ਨਹੀਂ ਸੀ ਪੈ ਰਹੀ। ਕਹਿੰਦੇ ਵੀ ਕੀ? ਇਹ ਤਾਂ ਪਤਾ ਲੱਗ ਚੁੱਕਾ ਸੀ ਕਿ ਭੁੱਲ ਕਰ ਚੁੱਕੇ ਹਾਂ, ਪਰ ਭੁੱਲ ਤਾਂ ਹੁਣ ਹੋ ਚੁੱਕੀ ਸੀ। ਅਚਾਨਕ ਚਿਖਾ ਵਿੱਚ ਕੁਝ ਖੜਕਾ ਹੋਇਆ, ਜਿਸ ਨਾਲ ਦਹਿਕ ਰਹੀਆਂ ਲੱਕੜਾਂ ਦੇ ਕੁਝ ਟੋਟੇ ਖਿੰਡ ਗਏ। ਹੁਣ ਬਾਬਾ ਜੀ ਦੇ ਸਵਾਸਾਂ ਦੀ ਗੰਢ ਦਸਮ ਦਵਾਰ ਵਿੱਚੋਂ ਖੁੱਲ੍ਹੀ ਹੈ, ਦੇਖ ਲਓ ਨਿਕਦਰਿਓ। ਬਚਨ ਕਰਦੇ ਬਾਬਾ ਜੀ ਟਿੱਲੇ ਤੋਂ ਹੇਠਾਂ ਨੂੰ ਤੁਰ ਪਏ। ਯਾਰ ਨਾਲ ਨਿਭ ਗਈ ਯਾਰੀ, ਗੁਰੂ ਨਾਲ ਪਿਆਰ ਬਣਿਆ ਰਹੇ। ਹੱਛਾ ਮਾਲਕ ਤੇਰੀ ਰਜ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।